ਬਾਈ ਸਤਿ ਸ੍ਰੀ ਅਕਾਲ। ਬਾਈ ਤੁਹਾਨੂੰ ਅੱਜ ਨਵਾਂ ਨੁਕਸ ਦਿਖਾਉਣੇ ਆ ਵੀ ਮੋਟਰਸਾਈਕਲ ਕਿਵੇਂ ਕਰਦਾ, ਕਈ ਵਾਰ ਨਹੀਂ ਪਤਾ ਲੱਗਦਾ ਆਪਾਂ ਨੂੰ ਤੇ ਸਮਝ ਤੋਂ ਬਾਹਰ ਹੁੰਦੀ ਆ। ਮੋਟਰਸਾਈਕਲ ਕਰਦਾ ਦੇਖੋ ਜੀ, ਸਟਾਰਟ ਹੋ ਜਾਂਦਾ ਤੇ ਬੰਦ ਹੁੰਦਾ। ਰੇਸ ਨਹੀਂ ਹੈਗੀ, ਆਪਾਂ ਰੇਸ ਲੈਂਦਾ ਨਹੀਂ ਸੀਗਾ ਜੀ। ਤੇ ਤੁਹਾਨੂੰ ਇਹਦਾ ਹੱਲ ਵੀ ਦੱਸਦੇ ਜੀ। ਅਸੀਂ ਕਾਰਬੋਰੇਟਰ ਵੀ ਖੋਲ੍ਹ ਲਿਆ ਤੇ ਕਾਰਬੋਰੇਟਰ ਖੋਲ੍ਹ ਕੇ ਸਾਫ਼ ਕਰਤਾ। ਸਾਨੂੰ ਐ ਸੀ ਵੀ ਇਹਦਾ ਵੀ ਨਾ ਕੋਈ ਕਚਰਾ ਕੁਚਰਾ ਹੋਊਗਾ ਕਾਰਬੋਰੇਟਰ 'ਚ, ਤਾਂ ਕਰਕੇ ਫਿਰ ਅਸੀਂ ਚੰਗੀ ਤਰ੍ਹਾਂ ਵਾਹਵਾ ਟਾਈਮ ਮਗਜਮਾਰੀ ਕਰੀ। ਇੱਕ ਦੋ ਨੂੰ ਕੇਸ ਪਹਿਲਾਂ ਵੀ ਆਏ ਸੀ ਆਪਣੇ ਕੋਲ ਤੇ ਫਿਰ ਹੌਲੀ ਹੌਲੀ ਇਹਦਾ ਹੱਲ ਲੱਭ ਲਿਆ। ਹੰਕ ਮੋਟਰਸਾਈਕਲ ਹੈ ਜੀ ਇਹ। ਤੇ ਫਿਰ ਅਸੀਂ ਹੱਲ ਤੁਹਾਨੂੰ ਦਿਖਾਉਣੇ ਆ ਇਹਦਾ ਹੱਲ ਅਸੀਂ ਕੀਤਾ। ਫਿਰ ਇਹਦਾ ਸਾਹ ਵਾਲਾ ਖੋਲ੍ਹ ਲਿਆ ਜੀ, ਉਹ ਦੇਖੋ, ਉਹ ਸਾਹ ਵਾਲਾ ਖੋਲ੍ਹ ਲਿਆ ਤੇ ਕਈ ਵਾਰ ਭੁਲੇਖਾ ਵੀ ਲੱਗ ਗਿਆ ਸੀ ਵੀ ਇਹਦੇ ਕਰੰਟ 'ਚ ਨੁਕਸ ਆ ਜਾਂ ਹੋਰ ਆ, ਠੀਕ ਹੈ ਨਾ ਜੀ। ਤਾਂ ਕਰਕੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ, ਟਾਈਮ ਤਾਂ ਲੱਗ ਗਿਆ ਪਰ ਹੱਲ ਲੱਭ ਲਿਆ। ਦੇਖੋ ਜੀ, ਹੁਣ ਤੁਹਾਨੂੰ ਦਿਖਾਉਣਾ ਇਹਦਾ ਹੱਲ। ਇਹਦਾ ਨਾ ਉਹ ਸੀਟ ਕੱਢੀ, ਸੀਟ ਲਾ, ਸੀਟ ਚੱਕ ਦੇ ਤਾਂ। ਆਹ ਦੇਖੋ ਜੀ, ਇੱਧਰ ਦੀ ਦੀਂਹਦਾ ਇਸ ਨੂੰ ਗੌਰ ਨਾਲ ਦੀਂਹਦਾ ਨਹੀਂ, ਸਾਹ ਵਾਲੇ 'ਚ ਕਾਗਜ਼ ਲੱਗ ਗਿਆ ਜੀ। ਇਹ ਹੈਗੀ ਜੀ ਕਾਪੀ ਮੋਟਰਸਾਈਕਲ ਦੀ। ਕਈ ਵਾਰ ਭੁਲੇਖੇ ਨਾਲ ਨਾ ਇੱਦਾਂ ਪੈ ਗਈ ਕਾਗਜ਼, ਦੇਖਣ ਵਾਲੀ ਚੀਜ਼ ਹੈ ਜੀ ਇਹ। ਇੱਥੇ ਜਾ ਕੇ ਸਾਹ ਇਹਨੂੰ ਆਊ ਕਿੱਥੋਂ ਜੀ, ਠੀਕ ਹੈ ਜੀ। ਤੇ ਫਿਰ ਇਹਦਾ ਹੱਲ ਲੱਭਿਆ ਸੀ। ਫਿਰ ਸਾਹ ਵਾਲਾ ਖੋਲ੍ਹਿਆ ਜਦੋਂ, ਉਦੋਂ ਪਤਾ ਲੱਗ ਗਿਆ। ਕਈ ਵਾਰ ਨਾ ਜੀ ਆਪਣੇ ਚੂਹੇ ਚਾਹੇ ਘਰੇ ਹੁੰਦੇ ਅੱਜ ਕੱਲ੍ਹ, ਤੇ ਉਹ ਲੀਰਾਂ ਲੈ ਜਾਂਦੇ ਖਿੱਚ ਕੇ, ਉਹ ਵੀ ਸਾਹ ਵਾਲੇ 'ਚ ਲੈ ਜਾਂਦੇ। ਅੱਗੇ ਤਿੰਨ ਚਾਰ ਮਿਸਤਰੀਆਂ ਨੇ ਵੀ ਕੋਸ਼ਿਸ਼ ਕਰੀ ਸੀ ਪਰ ਨੁਕਸ ਲੱਭਿਆ ਨਹੀਂ ਇਹਦਾ। ਕੁਦਰਤੀ ਮੈਂ ਵੀ ਬਾਈ ਨੂੰ ਜਵਾਬ ਦਿੰਦਾ ਸੀ ਪਹਿਲਾਂ ਵੀ ਹੱਲ ਨਹੀਂ ਹੋਣਾ ਯਾਰ, ਕਰੰਟ ਕੁਰੰਟ ਦਾ ਨੁਕਸ ਆ। ਫਿਰ ਹੌਲੀ ਹੌਲੀ ਕਾਰਬੋਰੇਟਰ ਸਾਫ਼ ਕੀਤਾ, ਫਿਰ ਅਸੀਂ ਹੱਲ ਲੱਭਿਆ ਜੀ। ਇਹ ਕਾਪੀ ਵਿੱਚ ਬਾਈ ਪਾਉਣ ਲੱਗਿਆ, ਇਹ ਨਟ ਜਿਹਾ ਮੁੜ ਗਿਆ, ਤਾਂ ਕਰਕੇ ਉਹ ਹੋ ਗਿਆ ਜੀ। ਜਮਾਂ ਸਹੀ ਹੋ ਗਿਆ ਮੋਟਰਸਾਈਕਲ। ਪਹਿਲਾਂ ਸਲੋ ਚੱਲਦਾ ਸੀ, ਤੇਜ਼ ਦਿੰਦੇ ਸੀ ਰੇਸ ਤਾਂ ਚੱਲਦਾ ਨਹੀਂ ਸੀ। ਤੇ ਬਹੁਤ ਸੌਖਾ ਹੱਲ ਲੱਭਿਆ। ਕਈ ਵਾਰ ਬਾਈ ਚਾਂਸ ਕਈ ਵਾਰ ਉਲਝ ਜਾਂਦਾ ਬੰਦਾ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਾਈ ਚਾਂਸ ਕਈ ਵਾਰ ਨੁਕਸ ਨਹੀਂ ਲੱਭਦਾ, ਇਹ ਨਹੀਂ ਵੀ ਮੈਨੂੰ ਪਤਾ ਲੱਗਿਆ ਨੁਕਸ ਦਾ। ਨੁਕਸ ਵੱਡੇ ਤੋਂ ਵੱਡੇ ਮਿਸਤਰੀ ਵੀ ਉਲਝ ਜਾਂਦੇ, ਨਾ ਡਰਾਈਵਰੀ ਤੇ ਨਾ ਮਿਸਤਰੀ, ਸਾਰੀ ਉਮਰ ਨਹੀਂ ਬਣ ਸਕਦਾ ਬੰਦਾ, ਤੇ ਨਵੇਂ ਤੋਂ ਨਵੇਂ ਨੁਕਸ ਲੱਭਦਾ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।